ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ ਮਾਸੜ ਮੰਮਾ ਨੇ, ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ।
ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ ਹਾਂ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂ ਕਿ ਮੈਂ ਕੁੜੀ ਦਾ ਧਿਆਨ ਰੱਖਾਂ ਜੀ ਇਸ
ਇਸ ਜਵਾਨ ਕੁੜੀ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਰੱਖਿਆ ਗਿਆ ਸੀ ਅਤੇ ਇਹ ਬੰਨ੍ਹਣ ਵਾਲਾ ਕੋਈ ਹੋਰ ਨਹੀਂ ਸਗੋਂ ਇਸ ਦੇ ਹੀ ਮਾਂ, ਮਾਸੀ ਅਤੇ ਮਾਸੜ ਦੱਸੇ ਜਾ ਰਹੇ ਨੇ, ਕਿਉਂਕਿ ਇਹ ਕੁੜੀ ਦੇ ਇਲਜ਼ਾਮ ਨੇ। ਹਾਲਾਂਕਿ ਜਦੋਂ ਕੁੜੀ ਦੇ ਮਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰ ਦਿੱਤਾ ਗਿਆ ਅਤੇ ਨਾਲ ਹੀ ਇੱਕ ਸੀਸੀਟੀਵੀ ਵੀਡੀਓ ਨੂੰ ਰਿਲੀਜ਼ ਕਰ ਦਿੱਤਾ ਗਿਆ, ਲੋਕਾਂ ਦੇ ਸਾਹਮਣੇ ਦਿਖਾਇਆ ਗਿਆ, ਜਿਹਦੇ ਵਿੱਚ ਉਹ ਦੱਸਦੇ ਨੇ ਕਿ ਅਸੀਂ ਕੁੜੀ ਨੂੰ ਕਦੇ ਨਹੀਂ ਬੰਨ੍ਹਿਆ ਤੇ ਘਰ ਤੋਂ ਭੱਜਦੀ ਹੋਈ ਦੀ ਵੀਡੀਓ ਇੱਕ ਰਿਲੀਜ਼ ਕੀਤੀ ਗਈ। ਦੇਖ ਸਕਦੇ ਹੋ ਤੁਸੀਂ, ਪੌੜੀਆਂ ਤੋਂ ਆਪ ਉਤਰ ਕੇ ਗਈ ਹੈ, ਪੈਰਾਂ ਦੇ ਵਿੱਚ ਕੋਈ ਜੰਜੀਰ ਨਹੀਂ। ਉਸ ਦੀ ਮਾਂ ਦਾ ਕਹਿਣਾ ਸੀ ਕਿ ਇਹ ਵੀਡੀਓ ਉਹੀ ਹੈ ਜਦੋਂ ਇਹ ਕੁੜੀ ਘਰ ਤੋਂ ਭੱਜੀ ਹੈ। ਦਰਅਸਲ ਮਾਂ ਨੇ ਕਿਹਾ ਕਿ ਇਹ ਕੁੜੀ ਕਿਸੇ ਮੁੰਡੇ ਦੇ ਨਾਲ ਗੱਲਬਾਤ ਕਰਦੀ ਹੈ, ਜਿਸ ਦੇ ਕਰਕੇ ਇਸ ਨੂੰ ਰੋਕਿਆ ਜਾਂਦਾ ਸੀ। ਉਹ ਮੁੰਡਾ ਇਸ ਕੁੜੀ ਦਾ ਦਿਨ ਰਾਤ ਦਿਮਾਗ ਖਰਾਬ ਕਰਦਾ ਹੈ ਅਤੇ ਇਸ ਨੂੰ ਪੁੱਠੇ ਸਿੱਧੇ ਕੰਮ ਕਰਨ ਦੇ ਲਈ ਵੀ ਆਖਦਾ ਹੈ, ਜਿਸ ਦੇ ਚਲਦੇ ਹੋਏ ਮਾਂ ਤੰਗ ਪਰੇਸ਼ਾਨ ਹੋ ਚੁੱਕੀ ਸੀ ਅਤੇ ਇਸ ਜਵਾਨ ਕੁੜੀ ਨੂੰ ਹੋਸਟਲ ਤੋਂ ਲਿਆ ਕੇ ਮਾਂ ਦੇ ਵੱਲੋਂ ਆਪਣੀ ਭੈਣ ਅਤੇ ਜੀਜੇ ਦੇ ਕੋਲ ਰਖਵਾ ਦਿੱਤਾ ਗਿਆ ਅਤੇ ਮਾਂ ਵੀ ਉੱਥੇ ਹੀ ਰਹਿ ਰਹੀ ਸੀ। ਪਰ ਬੀਤੇ ਦਿਨ ਜਦੋਂ ਉਹਨਾਂ ਦਾ ਜੀਜਾ ਘਰ ਤੋਂ ਦੁੱਧ ਲੈਣ ਦੇ ਲਈ ਗਿਆ ਤਾਂ ਉਸ ਦਾ ਫਾਇਦਾ ਚੱਕਦੇ ਹੋਏ ਕੁੜੀ ਉੱਥੋਂ ਮੌਕਾ ਦੇਖ ਕੇ ਨਿਕਲਦੀ ਹੈ, ਆਪਣੇ ਇਸ ਬॉयਫ੍ਰੈਂਡ ਅਤੇ ਉਸ ਦੀ ਮਾਂ ਨੂੰ ਫੋਨ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਇਸ ਤਸਵੀਰ ਦੇ ਵਿੱਚ ਇੱਕ ਔਰਤ ਇਸ ਕੁੜੀ ਦੇ ਨਾਲ ਹੈ, ਉਹ ਮੁੰਡੇ ਦੀ ਹੀ ਮਾਂ ਹੈ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਕੁੜੀ ਦੇ ਉੱਪਰ ਜ਼ੁਲਮ ਢਾਇਆ ਜਾ ਰਿਹਾ ਸੀ, ਸਾਨੂੰ ਫੋਨ ਆਇਆ ਅਤੇ ਅਸੀਂ ਇੱਥੇ ਮਦਦ ਕਰਨ ਪਹੁੰਚੇ ਹਾਂ। ਇਸ ਮੌਕੇ ਤੇ ਕੁੜੀ ਦੇ ਵੱਲੋਂ ਹੋਰ ਕਿਹੜੇ-ਕਿਹੜੇ ਇਲਜ਼ਾਮ ਆਪਣੀ ਹੀ ਮਾਂ ਦੇ ਉੱਪਰ ਲਗਾਏ ਗਏ ਨੇ, ਉਸ ਮਾਂ ਨੇ ਆਪਣੀ ਸਫਾਈ ਦੇ ਵਿੱਚ ਕੀ ਕੁਝ ਕਿਹਾ ਅਤੇ ਉਸ ਦਾ ਇਹ ਦੋਸਤ ਆਸ਼ਿਕ ਜਾਣਕਾਰ ਜਿਸ ਦੇ ਨਾਲ ਮਾਂ ਗੱਲ ਕਰਨ ਤੋਂ ਰੋਕਦੀ ਹੈ ਮੁੰਡੇ ਨੂੰ, ਇਸ ਪੂਰੀ ਘਟਨਾ ਨੂੰ ਲੈ ਕੇ ਉਸ ਦੇ ਪਰਿਵਾਰ ਦਾ ਕੀ ਕੁਝ ਕਹਿਣਾ ਉਹ ਜਾਣ ਲੈਂਦੇ ਹਾਂ। ਪਰ ਬੇਹੱਦ ਹੀ ਹੈਰਾਨ ਕਰਦੀ ਹੋਈ ਇਹ ਘਟਨਾ ਹੈ, ਜਿੱਥੇ ਇੱਕ ਜਵਾਨ ਕੁੜੀ ਆਪਣੀ ਹੀ ਮਾਂ ਦੇ ਉੱਪਰ ਵੱਡੇ ਅਤੇ ਗੰਭੀਰ ਇਲਜ਼ਾਮ ਲਗਾ ਰਹੀ ਹੈ।
ਮੰਮਾ ਨੇ ਦੋ ਤਰੀਕ ਨੂੰ ਲਿਆ ਮਾਸੜੀ ਲਿਆਏ ਸੀ, ਮਤਲਬ ਦੋ ਤਰੀਕ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ ਮਾਸੜ ਮੰਮਾ ਨੇ, ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾਤੀ ਸੀਗੀ, ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ। ਫਿਰ ਮਾਸੜ ਨੇ ਅਗਲੇ ਦਿਨ ਮਾਸੜ ਨੇ ਸ਼ਰਾਬ ਪੀ ਰਹੀ ਸੀ, ਮਾਸੜ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਚਲੋ ਗਲਤ ਗੱਲ।
ਹਾਂਜੀ, ਮੈਂ ਨਾਲ ਕੁਛ ਗਲਤ ਕਰਨ ਲੱਗੇ ਸੀ।
ਫਿਰ ਹੁਣ ਤੁਸੀਂ ਕਿ- ਕਿਵੇਂ ਘਰੋਂ ਨਿਕਲੇ?
ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ।
ਸਾਲ ਭਰ ਹੋ ਗਿਆ ਜੀ, ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ, ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ। ਉਹਦਾ ਮਾਈਂਡ ਜਮੀ ਖਰਾਬ ਕਰਤਾ ਜੀ, ਮਾਈਂਡ ਜਮੀ ਵਾਸ਼ ਕਰਤਾ ਜੀ। ਮੁੰਡਾ ਚਿੱਟਾ ਪੀਂਦਾ ਜੀ ਉਹ।
ਅੱਛਾ।
ਮੈਨੂੰ ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ ਹਾਂ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂਗਾ, ਮੈਂ ਕੁੜੀ ਦਾ ਧਿਆਨ ਰੱਖਾਂ ਜੀ। ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ, ਨਾਲ ਮੈਂ ਉੱਥੇ ਹੀ ਰਹਿੰਦੀ ਸੀ ਉਹਨਾਂ ਨਾਲ। ਮੈਂ ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ। ਜਦੋਂ ਮੈਂ ਲੈ ਕੇ ਆਈ, ਉਸ ਤੋਂ ਬਾਅਦ ਦੋ ਦਿਨ ਉਹ ਕੋਲ ਛੱਡੀ, ਮੈਂ ਕੁੱਟੀ ਮਾਰੀ ਘਰੇ। ਮੈਨੇ ਹਰ ਇੱਕ ਮਾਂ ਕੁ- ਕੁੱਟਦੀ ਹੈ ਆਪਣੇ ਬੱਚੇ ਨੂੰ ਵੀ, ਇਸ ਕਿੱਡੀ ਕਿੱਡੀ ਗੱਲ ਹੋ ਗਈ ਹੈ। ਫਿਰ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੀ ਉਹ ਮੈਂ ਆਹ, ਆਹ ਦੁੱਧ ਲੈਣ ਚਲਾ ਗਿਆ ਮੇਰੇ ਜੀਜਾ ਜੀ। ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ, ਕੁੜੀ ਖਿੜਕੀ ਤੋੜ ਕੇ ਭੱਜ ਗਈ ਹੈ ਜੀ।
ਹੂੰ ਕੀ ਕੋਈ ਸ- ਉਹਨੂੰ ਸੰਗਲਾਂ ਨਾਲ ਵੀ ਬੰਨਿਆ ਹੋਇਆ?
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ। ਜਾਂ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ, ਕੋਈ ਸੰਗਲ ਨਹੀਂ, ਕੁਝ ਨਹੀਂ ਹੈਗਾ ਜੀ ਉਹਦੇ ਵਿੱਚ।
ਹੂੰ ਹੂੰ ਹੂੰ
ਆਹ ਦੇਖੋ ਤੁਸੀਂ ਵੀਡੀਓ, ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ। ਦੱਸੋ, ਆਹ ਤੁਸੀਂ ਵੀਡੀਓ ਚੈੱਕ ਕਰ ਲਓ, ਵੀਡੀਓ ਦੇਖ ਲਓ ਤੁਸੀਂ, ਇਹ 'ਚ ਕਿਹੜਾ ਸੰਗਲ ਆ ਜੀ?
ਹੂੰ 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 ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ? ਉਹ ਕਿ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ?
ਇਹ ਸਾਲ ਭਰ ਹੋ ਗਿਆ ਜੀ। ਹਾਂਜੀ ਹਾਂਜੀ, ਮੈਂ ਤੇ ਮੇਰੇ ਜੀਜਾ ਜੀ ਲੈ ਕੇ ਆਏ।
ਨਹੀਂ, ਇਹ ਤਾਂ ਫਰੈਂਡਸ਼ਿਪ ਜਿਹਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਅਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਅਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ।
ਹੂੰ
ਬਸ ਬੇਟਾ ਪਹਿਲਾਂ ਇਕੱਲਾ ਜਾਣ ਲੱਗਿਆ ਸੀਗਾ, ਮੈंने ਜਾਣ ਨਹੀਂ ਦਿੱਤਾ ਹੈਗਾ ਫਿਰ।
ਹੂੰ
ਅਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ, ਕਿਸੇ ਕੰਧ ਦੇ ਨਾਲ ਹਨੇਰੇ ਦੇ ਵਿੱਚ ਬੈਠੀ ਸੀਗੀ।
ਹੂੰ
ਜਦੋਂ ਜਾ ਕੇ ਦੇਖਿਆ ਅਸੀਂ, ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ।
ਹੂੰ ਹੂੰ
ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ, ਸਿੱਧਾ ਹੋਸਪਿਟਲ ਲੈ ਆਏ ਅਸੀਂ।
ਹੂੰ ਹੂੰ ਓਕੇ।
ਹਾਂਜੀ।
ਤੇ ਕੀ ਦੱਸਿਆ ਨੇ ਵੀ ਕਿਹਨੇ ਬੰਨਿਆ, ਕੀ ਹੋਇਆ ਸੀ?
ਹਾਂਜੀ, ਦੱਸਿਆ ਜੀ, ਕਹਿੰਦੇ ਮੈਨੂੰ ਘਰਦਿਆਂ ਨੇ ਬੰਨਿਆ ਵਾ ਕਿ ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ।
ਹੂੰ ਹੂੰ ਅੱਛਾ।
ਹਾਂਜੀ।
ਹੁਣ ਕੀ ਅਮ, ਅ, ਮੰਗ ਕਰਦੇ ਹੋ?
ਤਾਂ ਇਨਸਾਫ ਦਿਓ ਜੀ ਇਹਨੂੰ, ਬੱਚੇ ਨੂੰ ਵਾਰ-ਵਾਰ ਟੌਰਚਰ ਕਰਦੇ ਨੇ ਜੀ। ਦੇਖੋ, ਅਸੀਂ ਤਾਂ ਇਹੀ ਕਹਿੰਦੇ ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ, ਸਾਡੀ ਝੋਲੀ ਪਾ ਦਿਓ, ਅਸੀਂ ਰੱਖਣ ਨੂੰ ਤਿਆਰ ਹਾਂ ਜੀ।
ਹੂੰ ਕਿੰਨੀ ਉਮਰ ਹੈ ਬੇਟਾ ਬੇਟੀ ਦੋਨਾਂ ਦੀ?
ਮੇਰਾ ਬੇਟਾ ਹੈਗਾ ਬਾਈ ਕੁ ਸਾਲ ਦਾ ਜੀ।
ਐਮ ਐਲ ਸੀ ਕੱਟੀ ਆ ਆਪਾਂ, ਅਸੌਲਟ ਦੀ ਹਿਸਟਰੀ ਆ ਪੇਸ਼ੈਂਟ ਦੀ। ਸੱਟਾਂ ਨੇਗੀਆਂ, ਉਹ ਪਰਚੇ ਦੇ ਵਿੱਚ ਆਪਾਂ ਨੋਟ ਕਰਤੀ, ਉਹਨਾਂ ਦੀ ਆਰਥੋ ਓਪੀਨੀਅਨ ਆ ਗਈ ਮੋਸਟਲੀ, ਤੇ ਐਕਸਰੇਜ਼ ਵਗੈਰਾ ਹੋ ਜਾਣਗੇ, ਮਾਰਨਿੰਗ ਦੇ ਵਿੱਚ ਕਨਫਰਮ ਹੋ ਜਾਊਗਾ। ਬਾਕੀ ਪੇਸ਼ੈਂਟ ਸਟੇਬਲ ਆ ਫਿਲਹਾਲ ਦੇ।
ਤੇ ਉਹਦੇ ਸੰਗਲ ਬੰਨਿਆ ਹੈ ਉਹ।
ਇਹ ਪੇਸ਼ੈਂਟ ਦੇ ਅਟੈਂਡੈਂਟ ਦੇ ਅਕੋਰਡਿੰਗਲੀ ਕਿ ਇਹਨਾਂ ਨੂੰ ਘਰੇ ਬੰਨ੍ਹ ਕੇ ਰੱਖਿਆ ਹੋਇਆ ਸੀਗਾ ਇਹਨਾਂ ਦੀ ਕਿਸੇ ਰਿਸ਼ਤੇਦਾਰਾਂ ਨੇ, ਹਾਂ, ਉਹਨਾਂ ਦੇ ਅਕੋਰਡਿੰਗਲੀ ਹੈ।
ਅੱਛਾ ਜੀ।
ਦੇਖੋ, ਪੇਸ਼ੈਂਟ ਦੇ ਅਟੈਂਡੈਂਟ ਜਿਹੜੇ ਲੈ ਕੇ ਆਏ ਨੇ, ਉਹੀ ਦੱਸ ਰਹੇ ਨੇ।
ਸੱਟਾਂ ਕਿਸ ਤਰ੍ਹਾਂ ਦੀਆਂ ਸੱਟਾਂ ਨੇ ਜੀ?
ਸੱਟਾਂ ਬਲੰਟ ਹੀ ਨੇ ਜੀ।
ਅੱਛਾ।
ਹਾਂਜੀ।
ਤੇ ਹੁਣ ਕਿ- ਜੇ ਉਹ ਪੋਜੀਸ਼ਨ ਦੀ ਗੱਲ ਕੀਤੀ ਜਾਵੇ ਤਾਂ ਸਟੇਬਲ?
ਪੇਸ਼ੈਂਟ ਸਟੇਬਲ ਹੈ। ਹਾਲ ਦੀ ਘੜੀ ਪੇਸ਼ੈਂਟ ਸਟੇਬਲ ਹੈ ਜੀ।
ਹੁਣ ਕੀ ਰੁਕਾ ਕਿੱਥੇ ਭੇਜਿਆ ਹੈ?
ਹਾਂਜੀ ਹਾਂ, ਰੁੱਕਾ ਥਾਣੇ ਭੇਜ ਦਿਓ।
ਠੀਕ।
ਹਾਂਜੀ, ਐਮ ਐਲ ਸੀ ਹੋ ਗਿਆ।
ਲੜਕੀ ਦੀ ਉਮ- ਉਮਰ ਕਿੰਨੀ ਕੁ ਹੈ?
ਲੜਕੀ ਸਤਾਰਾਂ ਸਾਲ ਦੀ ਹੈ।
ਸਤਾਰਾਂ।
ਹਾਂ।